ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਆਪਣੀ ਸ਼ਰਾਬ ਪੀਣ ਦੇ ਕਾਰਨਾਂ ਦੇ ਉੱਪਰ ਆ। ਸ਼ਰਾਬ ਲੋਕ ਕਿਉਂ ਪੀਣ ਲੱਗਦੇ ਆ, ਕਿਹੜੇ ਕਾਰਨਾਂ ਕਰਕੇ ਪੀਣ ਲੱਗਦੇ ਆ? ਕਿਉਂਕਿ ਪੂਰੇ ਭਾਰਤ ਦੇ ਵਿੱਚ 40 ਕਰੋੜ ਲੋਕ ਨੇ ਜਿਹੜੇ ਸ਼ਰਾਬ ਪੀਂਦੇ ਆ। 40 ਕਰੋੜ ਦੇ ਵਿੱਚੋਂ 20 ਕਰੋੜ ਲੋਕ ਇਹੋ ਜਿਹੇ ਨੇ ਜਿਹੜੇ ਹਰ ਰੋਜ਼ ਸ਼ਰਾਬ ਪੀਂਦੇ ਆ, ਜਿਹੜੇ ਬੁਰੀ ਤਰ੍ਹਾਂ ਪ੍ਰਭਾਵਿਤ ਨੇ। ਤੇ 26 ਲੱਖ ਤਕਰੀਬਨ ਇੱਕ ਸਾਲ ਦੇ ਵਿੱਚ ਮੌਤਾਂ ਹੋ ਜਾਂਦੀਆਂ ਨੇ। ਉਹਦੇ ਵਿੱਚੋਂ 26 ਲੱਖ ਦੇ ਵਿੱਚੋਂ ਕੁਝ ਬੰਦਿਆਂ ਦੀ ਤਾਂ ਲੀਵਰ ਖਰਾਬ ਹੋਣ ਕਰਕੇ, ਥੋੜ੍ਹੇ ਬਹੁਤ ਬੰਦੇ ਜਿਹੜੇ ਹੁੰਦੇ ਆ ਉਹਨਾਂ ਦੇ ਕਿਸੇ ਦੇ ਦਿਲ ਦੀ ਪ੍ਰੋਬਲਮ, ਕਿਸੇ ਦੇ ਦਿਮਾਗ ਦੀ, ਇੱਦਾਂ ਦੀਆਂ ਅਲੱਗ-ਅਲੱਗ ਬਿਮਾਰੀਆਂ ਕਰਕੇ ਹੁੰਦੀਆਂ ਨੇ ਸ਼ਰਾਬ ਪੀਣ ਕਾਰਨ। ਤੇ ਕੁਛ 13 ਤੋਂ 14 ਲੱਖ ਮੌਤਾਂ ਹੁੰਦੀਆਂ ਨੇ ਜਿਹੜੀਆਂ, ਉਹਨਾਂ ਦਾ ਕਾਰਨ ਹੁੰਦਾ ਵੀ ਐਕਸੀਡੈਂਟ ਹੁੰਦਾ ਜਿਹੜਾ, ਉਹਦੇ ਕਰਕੇ ਸ਼ਰਾਬ ਪੀ ਕੇ ਜਦੋਂ ਲੋਕ ਗੱਡੀਆਂ ਚਲਾਉਂਦੇ ਆ, ਬਾਈਕ ਚਲਾਉਂਦੇ ਆ, ਤਾਂ ਉਹਦੇ ਨਾਲ ਐਕਸੀਡੈਂਟ ਹੁੰਦੇ ਨੇ, ਤਾਂ ਲੋਕ ਮਰਦੇ ਨੇ। ਇਸ ਤਰ੍ਹਾਂ ਮਤਲਬ ਇਹਦਾ ਮੇਨ ਜਿਹਾ ਡਾਟਾ। ਤੇ ਹੁਣ ਲੋਕ ਸ਼ਰਾਬ ਪੀਣ ਕਿਉਂ ਲੱਗਦੇ ਆ, ਆਪਾਂ ਉਹਨਾਂ ਕਾਰਨਾਂ ਤੇ ਗੱਲ ਕਰਦੇ ਆ। ਅੱਜ ਦਾ ਜਿਹੜਾ ਆਪਣਾ ਵਿਸ਼ਾ ਵਾ, ਮਾਨਸਿਕ ਕਾਰਨ ਕਿਹੜੇ-ਕਿਹੜੇ ਹੁੰਦੇ ਆ, ਲੋਕ ਕਿਉਂ ਸ਼ਰਾਬ ਪੀਣ ਲੱਗਦੇ ਆ, ਉਹਦੇ ਕਾਰਨ ਕੀ ਹੁੰਦੇ ਆ, ਆਪਾਂ ਉਹ ਗਿਣਨੇ ਆ। ਤੇ ਅੱਜ ਦਾ ਵਿਸ਼ਾ ਇਹ ਆ ਵੀ ਜਦੋਂ ਲੋਕਾਂ ਨੂੰ ਤਣਾਅ ਹੁੰਦਾ, ਕਿਸੇ ਬੰਦੇ ਨੂੰ ਬਹੁਤ ਸਾਰਾ ਤਣਾਅ ਰਹਿੰਦਾ, ਉਹਦੇ ਸਟ੍ਰੈਸ ਰਹਿੰਦਾ ਦਿਮਾਗ ਦੇ ਉੱਪਰ, ਉਹਦੇ ਕਾਰਨ ਬਹੁਤ ਅਲੱਗ-ਅਲੱਗ ਹੋ ਸਕਦੇ ਆ। ਅਲੱਗ-ਅਲੱਗ ਆਪਾਂ ਉਹਦੇ ਉੱਪਰ ਡਿਟੇਲ ਦੇ ਵਿੱਚ ਵੀਡੀਓ ਵੀ ਪਾਈਆਂ, ਲਾਈਵ ਵੀ ਕਰੇ ਹੋਏ ਨੇ, ਉਹ ਵੀ ਤੁਸੀਂ ਸੁਣ ਸਕਦੇ ਹੋ। ਤੇ ਅਲੱਗ-ਅਲੱਗ ਕਾਰਨ ਹੁੰਦੇ ਆ ਤਣਾਅ ਹੋਣ ਦੇ। ਤੁਹਾਡਾ ਜਦੋਂ ਕਾਰਟੀਸੋਲ ਹਾਰਮੋਨ ਵੱਧਦਾ, ਇਹ ਇੱਕ ਹਾਰਮੋਨ ਹੁੰਦਾ, ਇਹ ਜਦੋਂ ਆਪਣਾ ਜ਼ਿਆਦਾ ਵੱਧ ਜਾਂਦਾ, ਲੋੜ ਤੋਂ ਵੱਧ ਮਾਤਰਾ 'ਚ ਵੱਧ ਜਾਂਦਾ, ਵੈਸੇ ਇਹਨੇ ਆਪਾਂ ਨੂੰ ਸੁਚੇਤ ਕਰਨਾ ਹੁੰਦਾ, ਪਰ ਜਦੋਂ ਲੋੜ ਤੋਂ ਵੱਧ ਮਾਤਰਾ 'ਚ ਵੱਧ ਜਾਂਦਾ ਏ, ਫਿਰ ਇਹ ਆਪਾਂ ਨੂੰ ਪ੍ਰਭਾਵਿਤ ਕਰਦਾ ਤੇ ਆਪਾਂ ਨੂੰ ਚਿੰਤਾ, ਤਣਾਅ, ਸਟ੍ਰੈਸ ਦਿੰਦਾ। ਉਹ ਕੁਝ ਵੀ ਆਪਣੇ ਕੰਮਾਂ ਕਾਰਾਂ ਕਰਕੇ ਹੋ ਸਕਦਾ, ਕਿਸੇ ਵੀ ਕਾਰਨ ਕਰਕੇ ਹੋ ਸਕਦਾ। ਇਸ ਤੋਂ ਅੱਗੇ ਆ ਜਾਂਦਾ ਇਕੱਲਤਾ। ਬੰਦਾ ਇਕੱਲਾ ਰਹਿ ਰਿਹਾ, ਉਹਦੇ ਨਾਲ ਕੋਈ ਉਹਦਾ ਸਾਥੀ ਹੈ ਨਹੀਂ, ਪਰਿਵਾਰ ਦਾ ਕੋਈ ਮੈਂਬਰ ਨਹੀਂ ਹੈ, ਉੱਥੇ ਵੀ ਲੋਕ ਕਈ ਵਾਰੀ ਇਸ ਦਲਦਲ ਵੱਲ ਪ੍ਰਭਾਵਿਤ ਹੋ ਜਾਂਦੇ ਆ, ਕਿਉਂਕਿ ਜਦੋਂ ਬੰਦਾ ਇਕੱਲਾ ਹੁੰਦਾ ਤਾਂ ਉਹਦੇ ਮਨ ਦੇ ਵਿੱਚ ਬਹੁਤ ਸਾਰੇ ਵਿਚਾਰ ਚੱਲਦੇ ਆ। ਉਹ ਵਿਚਾਰਾਂ ਦੇ ਵਿੱਚ ਅਲਝਿਆ ਅਲਝਿਆ ਕਈ ਵਾਰੀ ਇਸੇ ਤਰ੍ਹਾਂ ਨਸ਼ਿਆਂ ਵੱਲ ਪ੍ਰੇਰਿਤ ਹੋ ਜਾਂਦਾ। ਉਹ ਆਪਣੇ ਸਮੇਂ ਨੂੰ ਪਾਸ ਕਰਨ ਲਈ, ਟਾਈਮ ਨੂੰ ਪਾਸ ਕਰਨ ਲਈ ਵੀ ਮੇਰਾ ਟਾਈਮ ਲੰਘ ਜੂ, ਤਾਂ ਉਹ ਕਈ ਵਾਰੀ ਇੱਕ ਪੈਗ ਲਾਉਣ ਲੱਗਦਾ, ਦੋ ਲਾਉਣ ਲੱਗਦਾ। ਇਸ ਤਰ੍ਹਾਂ ਲੋਕ, ਇਹ ਵੀ ਇੱਕ ਕਾਰਨ ਬਣਦਾ, ਜਦੋਂ ਬੰਦਾ ਇਕੱਲਾ ਰਹਿੰਦਾ ਤਾਂ ਉਹ ਹਮੇਸ਼ਾ ਹੀ ਕੁਛ ਨਾ ਕੁਛ ਜੇ ਉਹਨੂੰ ਇੱਦਾਂ ਦਾ ਲੱਗਦਾ ਤਾਂ ਉਹ ਹੌਲੀ ਹੌਲੀ ਨਸ਼ਿਆਂ ਵੱਲ ਪ੍ਰੇਰਿਤ ਹੋ ਜਾਂਦਾ। ਇਸ ਤੋਂ ਅੱਗੇ ਆ ਗਿਆ ਦੁੱਖ। ਦੁੱਖ ਹੁੰਦਾ ਤੁਹਾਨੂੰ ਕੋਈ, ਤੁਹਾਡੇ ਕੋਈ ਪ੍ਰੋਬਲਮ ਆ ਕਿਸੇ ਵੀ ਤਰ੍ਹਾਂ ਦੀ, ਜਾਂ ਤੁਹਾਡਾ ਕੋਈ ਨੁਕਸਾਨ ਬਹੁਤ ਵੱਡਾ ਹੋ ਗਿਆ, ਤੁਸੀਂ ਕੋਈ ਬਿਜ਼ਨਸ ਕਰਿਆ, ਜਾਂ ਕੋਈ ਹੋਰ ਕਾਰਨ ਹੋ ਸਕਦਾ ਕਿਸੇ ਵੀ ਤਰ੍ਹਾਂ ਦਾ, ਕੋਈ ਵੀ ਤੁਹਾਨੂੰ ਕਿਸੇ ਵੀ ਨੌਕਰੀ ਦੇ ਵਿੱਚ ਘਾਟਾ ਪੈ ਗਿਆ, ਬਿਜ਼ਨਸ ਦੇ ਵਿੱਚ ਕੋਈ ਘਾਟਾ ਪੈ ਗਿਆ, ਤੁਹਾਡੀ ਨੌਕਰੀ ਚਲੀ ਗਈ, ਜਾਂ ਹੋਰ ਕੋਈ ਵੀ ਕਾਰਨ, ਇਸ ਤਰ੍ਹਾਂ ਦੇ ਜਿੰਨੇ ਵੀ ਮਾਨਸਿਕ ਕਾਰਨ ਹੁੰਦੇ ਆ। ਦੁੱਖ ਇੱਦਾਂ ਦਾ ਹੁੰਦਾ, ਕੋਈ ਕਿਸੇ ਦੀ ਡੈਥ ਹੋ ਗਈ, ਕਿਸੇ ਦਾ ਕੋਈ ਐਕਸੀਡੈਂਟ ਹੋ ਗਿਆ, ਕੋਈ ਕਿਸੇ ਵੀ ਤਰ੍ਹਾਂ ਦਾ ਤੁਹਾਡਾ ਮਾਨਸਿਕ ਕਾਰਨ ਹੁੰਦਾ, ਉਹਦੇ ਨਾਲ ਵੀ ਕਈ ਵਾਰੀ ਲੋਕ ਦੁੱਖ ਦੇ ਵਿੱਚ ਵੀ ਸ਼ਰਾਬ ਪੀਣ ਲੱਗ ਜਾਂਦੇ ਆ। ਕੋਈ ਜੀਵਨ ਸਾਥੀ ਨਾਲ ਦਾ ਚਲਿਆ ਗਿਆ, ਕੋਈ ਦੋਸਤ ਮਿੱਤਰ ਸੀ ਤੁਹਾਡਾ ਜਿਹਦੇ ਨਾਲ ਤੁਹਾਡੇ ਬਹੁਤ ਗਹਿਰੇ ਸੰਬੰਧ ਸੀ, ਉਹ ਜਦੋਂ ਤੁਹਾਡੇ ਤੋਂ ਵਿਛੜਦੇ ਨੇ, ਫਿਰ ਵੀ ਲੋਕ ਉਸ ਦੁੱਖ ਨੂੰ ਸਹਾਰ ਨਹੀਂ ਪਾਉਂਦੇ। ਉਹ ਦੁੱਖ ਦੇ ਕਰਕੇ ਵੀ ਲੋਕ ਸ਼ਰਾਬ ਪੀਣ ਲੱਗ ਜਾਂਦੇ ਆ, ਨਸ਼ਿਆਂ ਵੱਲ ਪ੍ਰੇਰਿਤ ਹੋ ਜਾਂਦੇ ਆ। ਇਹ ਵੀ ਇੱਕ ਕਾਰਨ ਬਣਦਾ। ਸੰਬੰਧਾਂ ਦੇ ਵਿੱਚ ਟਕਰਾਅ ਹੁੰਦਾ, ਪਤੀ ਪਤਨੀ ਦੇ ਰਿਸ਼ਤਿਆਂ ਦੇ ਵਿੱਚ ਟਕਰਾਅ ਹੁੰਦਾ, ਘਰ ਵਾਲਿਆਂ ਨਾਲ ਟਕਰਾਅ ਹੁੰਦਾ, ਦੋਸਤਾਂ ਮਿੱਤਰਾਂ ਨਾਲ ਕੋਈ ਟਕਰਾਅ, ਤੁਹਾਡਾ ਲੜਾਈ ਝਗੜਾ ਹੋ ਗਿਆ ਕੋਈ, ਜਾਂ ਜਿਹਦੇ ਤੁਹਾਡਾ ਨੇੜੇ ਰਹਿੰਦੇ ਸੀ, ਕਿਸੇ ਦੇ ਜ਼ਿਆਦਾ ਦੋਸਤ ਨੇੜੇ ਸੀ, ਉਹਨਾਂ ਨਾਲ ਕੋਈ ਤੁਹਾਡਾ ਟਕਰਾਅ ਹੋ ਗਿਆ, ਕਿਸੇ ਛੋਟੀ ਮੋਟੀ ਗੱਲ ਨੂੰ ਲੈ ਕੇ ਉਤਰਾਅ ਚੜ੍ਹਾਅ ਹੋ ਗਿਆ, ਤਾਂ ਵੀ ਲੋਕ ਇਹ ਚੀਜ਼ ਨੂੰ ਦਿਲ 'ਤੇ ਲਾ ਲੈਂਦੇ ਆ ਅਤੇ ਉਹਨਾਂ ਨੂੰ ਇਹ ਲੱਗਣ ਲੱਗ ਜਾਂਦਾ ਵੀ ਹੁਣ ਸਾਡਾ ਕੋਈ ਸਾਥੀ ਨਹੀਂ ਹੈ, ਸਾਡਾ ਕੋਈ ਦੋਸਤ ਨਹੀਂ ਹੈ, ਅਤੇ ਉਹ ਫਿਰ ਕਈ ਵਾਰ ਨਸ਼ਿਆਂ ਵੱਲ ਪ੍ਰੇਰਿਤ ਹੋ ਜਾਂਦੇ ਆ, ਕਿਉਂਕਿ ਮਨ ਆ ਇਹਦੇ ਨਾਲ ਉਦਾਸ ਹੋ ਜਾਂਦਾ। ਜਦੋਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ, ਉੱਥੇ ਤੁਹਾਡੇ ਹਾਰਮੋਨ ਜਿਹੜੇ ਉਹ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦੇ ਨੇ। ਜਿੰਨੇ ਹਾਰਮੋਨ ਪ੍ਰਭਾਵਿਤ ਹੋਣਗੇ, ਉਨੀਆਂ ਤੁਹਾਨੂੰ ਦਿੱਕਤਾਂ ਆਉਂਦੀਆਂ ਨੇ, ਉਨਾ ਹੀ ਤੁਸੀਂ ਦੁਖੀ ਜ਼ਿਆਦਾ ਹੁੰਦੇ ਹੋ, ਕਿਉਂਕਿ ਆਪਾਂ ਹਾਰਮੋਨਾਂ ਬਾਰੇ ਵੀ ਬਹੁਤ ਸਾਰੀਆਂ ਵੀਡੀਓ ਡਿਟੇਲ ਦੇ ਵਿੱਚ ਪਾਈਆਂ ਨੇ ਅਤੇ ਉੱਥੇ ਤੁਹਾਨੂੰ ਦਿੱਕਤਾਂ ਆਉਂਦੀਆਂ ਨੇ। ਫਿਰ ਲੋਕ ਦੁੱਖ ਦੇ ਵਿੱਚ ਜਾਂ ਜਦੋਂ ਉਹਨਾਂ ਦਾ ਸੰਬੰਧਾਂ ਦੇ ਵਿੱਚ ਟਕਰਾਅ ਹੁੰਦੇ ਨੇ, ਤਾਂ ਲੋਕ ਇਸ ਨਸ਼ਿਆਂ ਵੱਲ ਪ੍ਰੇਰਿਤ ਹੋ ਜਾਂਦੇ ਨੇ, ਸ਼ਰਾਬ ਵਗੈਰਾ ਪੀਣ ਲੱਗ ਜਾਂਦੇ ਆ। ਇਸ ਤੋਂ ਅੱਗੇ ਆ ਗਿਆ ਤੁਹਾਡਾ ਚਿੰਤਾ ਰਹਿੰਦੀ ਆ ਤੁਹਾਨੂੰ ਕਿਸੇ ਗੱਲ ਦੀ, ਤੁਸੀਂ ਵਾਰ-ਵਾਰ ਕਿਸੇ ਕੰਮ ਬਾਰੇ ਸੋਚਦੇ ਰਹਿੰਦੇ ਹੋ, ਤੁਹਾਨੂੰ ਲੱਗਦਾ ਵੀ ਆਹ ਮੇਰਾ ਕੰਮ ਨਹੀਂ ਹੋਇਆ, ਜਾਂ ਮੈਂ ਕਿਸੇ ਕੋਈ ਬਿਜ਼ਨਸ ਕਰਿਆ ਜਾਂ ਕੋਈ ਮੈਂ ਨੌਕਰੀ ਕਰੀ, ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕਾਰਨ ਹੋ ਸਕਦਾ ਤੁਹਾਡਾ, ਕੋਈ ਦੁਕਾਨ ਆ ਤੁਹਾਡੀ, ਕੋਈ ਹੋਟਲ ਆ ਤੁਹਾਡਾ, ਕੁਛ ਵੀ, ਕੋਈ ਕਿਸੇ ਵੀ ਤਰ੍ਹਾਂ ਦਾ ਬਿਜ਼ਨਸ ਕਰਦੇ ਹੋ ਤੁਸੀਂ, ਕੰਮਕਾਰ ਕਰਦੇ ਹੋ, ਜਾਂ ਤੁਹਾਡਾ ਪਰਿਵਾਰਕ ਕਿਸੇ ਮੈਂਬਰ ਨੂੰ ਲੈ ਕੇ ਤੁਹਾਡੀ ਚਿੰਤਾ ਕਿ ਸਾਡਾ ਫਲਾਨਾ ਪਰਿਵਾਰਕ ਮੈਂਬਰ ਜਿਹੜਾ ਉਹ ਕਿਉਂ ਬਿਮਾਰ ਹੋ ਗਿਆ। ਇਸ ਤਰ੍ਹਾਂ ਦੇ ਬਹੁਤ ਸਾਰੇ ਕਾਰਨ ਹੁੰਦੇ ਨੇ। ਜਾਂ ਬੱਚਿਆਂ ਨੂੰ ਲੈ ਕੇ ਤੁਹਾਨੂੰ ਚਿੰਤਾ ਰਹਿੰਦੀ ਹੈ ਵੀ ਬੱਚਿਆਂ ਦਾ ਭਵਿੱਖ ਕਿਵੇਂ ਦਾ ਹੋਊਗਾ, ਬੱਚੇ ਸਾਡੇ ਨਲਾਇਕ ਨੇ ਜਾਂ ਸਾਡੇ ਬੱਚੇ ਹੁਸ਼ਿਆਰ ਨੇ, ਇਹਨਾਂ ਦੀ ਅੱਗੇ ਜੋਬ ਕਿਵੇਂ ਮਿਲੂ ਇਹਨਾਂ ਨੂੰ, ਇਹਨਾਂ ਨੂੰ ਨੌਕਰੀ ਕਿਵੇਂ ਮਿਲੂ, ਇਹ ਪੜ੍ਹਾਈ 'ਚ ਜ਼ਿਆਦਾ ਵਧੀਆ ਨੇ ਜਾਂ ਮਾੜੇ ਨੇ। ਜੇ ਕਈ ਬੱਚੇ ਘੱਟ ਪੜ੍ਹਦੇ ਆ ਤਾਂ ਉੱਥੇ ਪਰਿਵਾਰ ਨੂੰ, ਮਾਤਾ ਪਿਤਾ ਨੂੰ ਉਹਨਾਂ ਦਾ ਬਹੁਤ ਜ਼ਿਆਦਾ ਫਿਕਰ ਰਹਿੰਦਾ। ਮਤਲਬ ਇਸ ਤਰ੍ਹਾਂ ਦੀ ਚਿੰਤਾ ਰਹਿੰਦੀ ਆ ਤੁਹਾਨੂੰ, ਘਬਰਾਹਟ ਰਹਿੰਦੀ ਆ, ਫਿਰ ਤੁਹਾਨੂੰ ਇੱਦਾਂ ਦੀਆਂ ਦਿੱਕਤਾਂ ਆਉਂਦੀਆਂ ਨੇ। ਫਿਰ ਵੀ ਤੁਸੀਂ ਕਈ ਵਾਰ ਨਸ਼ਿਆਂ ਵੱਲ ਪ੍ਰੇਰਿਤ ਹੋ ਜਾਂਦੇ ਹੋ, ਸ਼ਰਾਬ ਵੱਲ, ਕਿਉਂਕਿ ਚਿੰਤਾ ਵਾ ਜਿਹੜੀ ਉਹ ਚਿਤਾ ਦੇ ਸਮਾਨ ਹੁੰਦੀ ਆ। ਜਿਉਂ-ਜਿਉਂ ਬੰਦਾ ਚਿੰਤਾ ਕਰਦਾ ਜਾਂਦਾ, ਉਹਦੇ ਨਾਲ ਤੁਹਾਡੇ ਜਿਹੜੇ ਸਰੀਰ ਦੇ ਪੋਸ਼ਕ ਤੱਤ ਆ ਉਹ ਘਟਣ ਲੱਗ ਜਾਂਦੇ ਆ। ਜਿੰਨੇ ਤੁਹਾਡੇ ਸਰੀਰ ਦੇ ਅੰਦਰ ਪੋਸ਼ਕ ਤੱਤ, ਵਿਟਾਮਿਨਸ, ਮਿਨਰਲ ਘਟਦੇ ਜਾਣਗੇ, ਜਿੰਨਾ ਤੁਸੀਂ ਜ਼ਿਆਦਾ ਸੋਚਦੇ ਹੋ, ਉਨਾ ਤੁਹਾਡਾ ਦਿਮਾਗ ਰਾਤ ਨੂੰ ਫਿਰ ਨੀਂਦ ਨਹੀਂ ਸਹੀ ਆਉਂਦੀ। ਉਹਦੇ ਨਾਲ ਤੁਹਾਡੇ ਪੋਸ਼ਕ ਤੱਤ ਘਟਦੇ, ਜਦੋਂ ਪੋਸ਼ਕ ਤੱਤ ਜਿੰਨੇ ਘਟਣਗੇ, ਫਿਰ ਤੁਹਾਨੂੰ ਐਟੋਮੈਟਿਕ ਟੈਨਸ਼ਨ ਹੁੰਦੀ ਰਹਿੰਦੀ ਹੈ। ਇਹ ਵੀ ਕਾਰਨ ਬਣਦਾ ਤੁਹਾਡਾ ਨਸ਼ਿਆਂ ਵੱਲ ਪ੍ਰੇਰਿਤ ਹੋਣ ਦਾ, ਸ਼ਰਾਬ ਵੱਲ ਪ੍ਰੇਰਿਤ ਹੋਣ ਦਾ। ਫਿਰ ਉਦਾਸੀ ਵੀ ਰਹਿਣ ਲੱਗ ਜਾਂਦੀ ਹੈ। ਕਈ ਬੰਦੇ ਉਦਾਸ ਬਹੁਤ ਰਹਿੰਦੇ ਨੇ, ਉਹਨਾਂ ਦਾ ਕੋਈ ਕਾਰਨ ਵੀ ਨਹੀਂ ਹੁੰਦਾ, ਉਹਨਾਂ ਦੇ ਸਰੀਰ ਦੇ ਅੰਦਰ ਵਿਟਾਮਿਨ, ਮਿਨਰਲ, ਪੋਸ਼ਕ ਤੱਤ ਹੀ ਇੰਨੇ ਘੱਟ ਜਾਂਦੇ ਆ ਵੀ ਉਹ ਐਟੋਮੈਟਿਕ ਉਹ ਉਦਾਸ ਰਹਿਣ ਲੱਗ ਜਾਂਦੇ ਆ। ਫਿਰ ਉਹ ਆਪਣੀ ਉਸ ਉਦਾਸੀ ਨੂੰ ਦੂਰ ਕਰਨ ਲਈ ਡੋਪਾਮਾਈਨ ਹਾਰਮੋਨ ਹੁੰਦਾ ਜਿਹੜਾ ਆਪਾਂ ਨੂੰ ਖੁਸ਼ੀ ਦਿੰਦਾ, ਉਹਨੂੰ ਵਧਾਉਣ ਲਈ ਉਹ ਕਈ ਵਾਰੀ ਪੈਗ ਦਾ ਸਹਾਰਾ ਲੈਣ ਲੱਗ ਜਾਂਦੇ ਆ, ਸ਼ਰਾਬ ਦਾ ਸਹਾਰਾ ਲੈਣ ਲੱਗ ਜਾਂਦੇ ਆ। ਉਹ ਜਦੋਂ ਇੱਕ ਵਾਰ ਥੋੜ੍ਹੀ ਜਿਹੀ ਸ਼ਰਾਬ ਪੀਂਦੇ ਆ, ਇੱਕ ਪੈਗ ਜਾਂ ਦੋ ਪੈਗ ਲਾਉਂਦੇ ਆ, ਤਾਂ ਉਹਨਾਂ ਦਾ ਜਿਹੜਾ ਮੂਡ ਆ ਉਹ ਠੀਕ ਹੁੰਦਾ, ਸੈਰੋਟੋਨਿਨ ਹਾਰਮੋਨ ਹੁੰਦਾ ਜਿਹੜਾ ਉਹ ਵੱਧ ਜਾਂਦਾ। ਉਹ ਹਾਰਮੋਨ ਜਦੋਂ ਵੱਧਦਾ ਉਹਨਾਂ ਦਾ ਤਾਂ ਉਹਨਾਂ ਨੂੰ ਖੁਸ਼ੀ ਮਿਲਦੀ ਆ। ਫਿਰ ਉੱਥੇ ਲੋਕਾਂ ਨੂੰ ਲੱਗਦਾ ਵੀ ਹਾਂਜੀ, ਇਹ ਮੇਰੇ ਲਈ ਵਧੀਆ ਮਿੱਤਰ ਆ, ਵੀ ਇਹ ਚੀਜ਼ ਵਧੀਆ ਮੇਰੇ ਲਈ, ਮੈਂ ਉਦਾਸ ਨਹੀਂ ਹੁੰਦਾ ਇਹਦੇ ਨਾਲ, ਜਦੋਂ ਮੈਂ ਥੋੜ੍ਹਾ ਇੱਕ ਜਾਂ ਦੋ ਪੈਗ ਲਾ ਲੈਂਦਾ ਤਾਂ ਮੈਨੂੰ ਖੁਸ਼ੀ ਮਿਲਦੀ ਆ। ਉਹ ਫਿਰ ਵਾਰ-ਵਾਰ ਇਸ ਚੱਕਰਵਿਊਹ ਦੇ ਵਿੱਚ ਫਸਦੇ ਰਹਿੰਦੇ ਆ, ਹਰ ਰੋਜ਼ ਉਹ ਡੋਪਾਮਾਈਨ ਵਧਾਉਂਦੇ ਰਹਿੰਦੇ ਆ।
ਤੇ ਇਸ ਤਰ੍ਹਾਂ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ। ਪਰ ਬਾਅਦ ਦੇ ਵਿੱਚ ਕੀ ਹੁੰਦਾ, ਜਦੋਂ ਉਹ ਇਹ ਡੋਪਾਮਾਈਨ ਨੂੰ ਵਧਾਉਂਦੇ ਰਹਿੰਦੇ ਆ ਤਾਂ ਕੁਦਰਤੀ ਤੌਰ ਤੇ ਜਦੋਂ ਤੁਹਾਡਾ ਸ਼ਰਾਬ ਪੀਣ ਨਾਲ ਡੋਪਾਮਾਈਨ ਵੱਧਦਾ ਤਾਂ ਉਸ ਤੋਂ ਬਾਅਦ ਤੁਹਾਡੇ ਜਿਹੜਾ ਬਾਡੀ ਆ ਡੀਹਾਈਡਰੇਸ਼ਨ ਹੁੰਦੀ ਆ। ਉਸ ਤੋਂ ਬਾਅਦ ਜਦੋਂ ਤੁਹਾਡੇ 8-10 ਘੰਟੇ ਲੰਘ ਜਾਂਦੇ ਆ, ਜਿਵੇਂ ਰਾਤ ਨੂੰ ਕਿਸੇ ਨੇ ਸ਼ਰਾਬ ਪੀਤੀ ਤਾਂ ਜੋ ਸਵੇਰ ਦੇ ਟਾਈਮ ਉਹ ਉੱਠਦਾ ਤਾਂ ਉਹਦਾ ਜਿਹੜਾ ਕਾਰਟੀਸੋਲ ਹਾਰਮੋਨ ਹੁੰਦਾ ਉਹ ਵੱਧ ਜਾਂਦਾ ਉਹਦਾ, ਕਿਉਂਕਿ ਕਾਰਟੀਸੋਲ ਹਾਰਮੋਨ ਨੇ ਸੁਚੇਤ ਕਰਨਾ ਹੁੰਦਾ ਬੋਡੀ ਨੂੰ। ਪਰ ਉੱਥੇ ਹੁੰਦਾ ਕੀ ਆ ਵੀ ਉਹ ਜ਼ਿਆਦਾ ਵਧਣ ਕਰਕੇ, ਬਾਡੀ ਡੀਹਾਈਡਰੇਸ਼ਨ ਹੋਣ ਕਰਕੇ, ਸ਼ਰਾਬ ਪੀਣ ਕਰਕੇ ਬਾਡੀ ਡੀਹਾਈਡਰੇਸ਼ਨ ਹੁੰਦੀ ਆ, ਉਹਦੇ ਕਰਕੇ ਤੁਹਾਡਾ ਹਾਰਮੋਨ ਵੱਧਦਾ, ਫਿਰ ਤੁਹਾਨੂੰ ਚਿੜਚਿੜਾਪਨ ਹੁੰਦਾ, ਗੁੱਸਾ ਚੜ੍ਹਦਾ ਤੁਹਾਨੂੰ, ਤੇ ਹੁਣ ਮੂਡ ਤੁਹਾਡਾ ਜਿਹੜਾ ਵਾ ਉਹ ਵਧੀਆ ਨਹੀਂ ਰਹਿੰਦਾ। ਹੁਣ ਉਸੇ ਮੂਡ ਨੂੰ ਠੀਕ ਕਰਨ ਲਈ ਤੁਸੀਂ ਸ਼ਾਮ ਨੂੰ ਫਿਰ ਸ਼ਰਾਬ ਪੀਂਦੇ ਹੋ। ਮਤਲਬ ਇਸ ਤਰ੍ਹਾਂ ਤੁਸੀਂ ਆਪਣੇ ਉਹਨੂੰ ਕੰਟਰੋਲ ਕਰਨ ਲਈ ਵਾਰ-ਵਾਰ ਸ਼ਰਾਬ ਦਾ ਸਹਾਰਾ ਲੈਂਦੇ ਹੋ। ਇਸ ਤਰ੍ਹਾਂ ਤੁਹਾਡੀ ਜਿਹੜੀ ਵਾਰ-ਵਾਰ ਲੋਕ ਇਸੇ ਕਾਰਨ ਕਰਕੇ ਸ਼ਰਾਬ ਪੀਂਦੇ ਰਹਿੰਦੇ ਆ, ਇਹ ਵੀ ਇੱਕ ਕਾਰਨ ਹੋ ਜਾਂਦਾ। ਇਸ ਤੋਂ ਅੱਗੇ ਆ ਗਿਆ, ਤੁਹਾਨੂੰ ਨੀਂਦ ਨਹੀਂ ਆਉਂਦੀ। ਕਈ ਵਾਰੀ ਕਈ ਲੋਕਾਂ ਨੂੰ ਨੀਂਦ ਨਹੀਂ ਆਉਂਦੀ, ਕੋਈ ਉਹਦੇ ਅਲੱਗ-ਅਲੱਗ ਕਾਰਨ ਹੋ ਸਕਦੇ ਆ, ਬਹੁਤ ਸਾਰੇ ਕਾਰਨ ਆ ਨੀਂਦ ਨਾ ਆਉਣ ਦੇ। ਤੁਹਾਡੇ ਪੇਟ 'ਚ ਗੈਸ ਰਹਿੰਦੀ ਆ, ਤੁਹਾਨੂੰ ਕੋਈ ਟੈਨਸ਼ਨ ਰਹਿੰਦੀ ਆ, ਚਿੰਤਾ ਰਹਿੰਦੀ ਆ, ਤੁਹਾਨੂੰ ਕੋਈ ਘਬਰਾਹਟ ਰਹਿੰਦੀ ਆ, ਤੁਹਾਡਾ ਕੰਮਕਾਰ ਸਹੀ ਨਹੀਂ ਚੱਲਦਾ, ਜਾਂ ਤੁਹਾਡਾ ਇਹ ਆ ਵੀ ਤੁਹਾਨੂੰ ਬੱਚਿਆਂ ਵੱਲੋਂ ਕੋਈ ਦਿੱਕਤ ਆ, ਜਾਂ ਤੁਹਾਨੂੰ ਕਿਸੇ ਹੋਰ ਮਤਲਬ ਦੁਨੀਆ ਵੱਲੋਂ, ਸਮਾਜ ਵੱਲੋਂ ਕੋਈ ਦਿੱਕਤ ਆ। ਅਲੱਗ-ਅਲੱਗ ਕਾਰਨ ਹੋ ਸਕਦੇ ਆ। ਤੁਹਾਨੂੰ ਕੋਈ ਨੌਕਰੀ ਦੀ ਚਿੰਤਾ ਆਪਦੀ ਹੈ ਨਾ, ਉਹਦੇ ਬਹੁਤ ਸਾਰੇ ਕਾਰਨ ਹੋ ਸਕਦੇ ਆ। ਉੱਥੇ ਹੁਣ ਜਦੋਂ ਬੰਦੇ ਨੂੰ ਨੀਂਦ ਨਹੀਂ ਆਉਂਦੀ ਤਾਂ ਉਹ ਕਾਰਨਾਂ ਵੱਲ ਨਾ ਧਿਆਨ ਦਿੰਦਾ ਹੋਇਆ ਬੰਦਾ ਕਈ ਵਾਰੀ ਸ਼ਰਾਬ ਦੀ ਬੋਤਲ ਵੱਲ ਨੂੰ ਪ੍ਰੇਰਿਤ ਹੋ ਜਾਂਦਾ। ਉੱਥੇ ਅਗਲੇ ਨੂੰ ਇਹ ਹੁੰਦਾ ਵੀ ਮੈਂ ਇੱਕ ਪੈਗ ਲਾ ਲਾਂ। ਜਦੋਂ ਇੱਕ ਪੈਗ ਲਾਉਂਦਾ ਬੰਦਾ ਤਾਂ ਉਹਨੂੰ ਨੀਂਦ ਵਧੀਆ ਆ ਜਾਂਦੀ ਆ, ਕਿਉਂਕਿ ਡੋਪਾਮਾਈਨ ਵੱਧਦਾ, ਪਹਿਲਾਂ ਪਹਿਲਾਂ ਉਹਨੂੰ ਨੀਂਦ ਵਧੀਆ ਆਉਣ ਲੱਗ ਜਾਂਦੀ ਆ। ਪਰ ਜਦੋਂ ਉਹ ਆਦੀ ਹੋ ਜਾਂਦਾ, ਫਿਰ ਉਹਦਾ ਜਿਹੜਾ ਮੈਲਾਟੋਨਿਨ ਹਾਰਮੋਨ ਹੁੰਦਾ ਨੀਂਦ ਵਾਲਾ, ਉਹ ਪ੍ਰਭਾਵਿਤ ਹੋਣ ਲੱਗ ਜਾਂਦਾ, ਫਿਰ ਉਹਨੂੰ ਨੀਂਦ ਨਹੀਂ ਆਉਂਦੀ। ਫਿਰ ਉਹਨੂੰ ਬਾਰ-ਬਾਰ ਉਹ ਨੀਂਦ ਲੈ ਕੇ ਆਉਣ ਲਈ, ਪਹਿਲਾਂ ਤਾਂ ਉਹ ਦਵਾਈ ਦੇ ਤੌਰ ਤੇ ਉਹਨੇ ਸਮਝ ਕੇ ਇਹਨੂੰ ਇੱਕ ਦਵਾਈ ਦੇ ਤੌਰ ਤੇ ਵਰਤ ਲਿਆ ਵੀ ਹਾਂ, ਇਹ ਨੀਂਦ ਦੀ ਸਭ ਤੋਂ ਵਧੀਆ ਦਵਾਈ ਹੈ ਜੀ, ਇਹ ਤਾਂ ਮੈਨੂੰ ਨੀਂਦ ਬਹੁਤ ਵਧੀਆ ਆ ਜਾਂਦੀ ਹੈ। ਪਰ ਜਿਉਂ-ਜਿਉਂ ਪ੍ਰਭਾਵਿਤ ਜ਼ਿਆਦਾ ਹੁੰਦਾ, ਫਿਰ ਨੀਂਦ ਘਟਦੀ ਜਾਂਦੀ ਆ, ਫਿਰ ਉਹਨੂੰ ਵਾਰ-ਵਾਰ ਸ਼ਰਾਬ ਪੀਣੀ ਪੈਂਦੀ ਆ। ਇਸ ਤਰ੍ਹਾਂ ਵੀ ਇਹ ਕਾਰਨ ਕਰਕੇ ਵੀ ਲੋਕ, ਬਹੁਤ ਸਾਰੇ ਲੋਕ ਨੇ ਜਿਹੜੇ ਨੀਂਦ ਨਾ ਆਉਣ ਕਰਕੇ ਹੀ ਸ਼ਰਾਬ ਪੀਂਦੇ ਆ, ਕਿਉਂਕਿ ਇਸ ਤਰ੍ਹਾਂ ਦੇ ਮੈਨੂੰ ਬਹੁਤ ਸਾਰੇ ਫੋਨ ਆਉਂਦੇ ਰਹਿੰਦੇ ਆ ਜਿਹੜੇ ਲੋਕਾਂ ਨੂੰ ਬਹੁਤ ਸਾਰੀਆਂ ਪ੍ਰੋਬਲਮਾਂ ਨੇ। ਤਾਂ ਮੈਂ ਉਹੀ ਤੁਹਾਨੂੰ ਕਾਰਨ ਦੱਸ ਰਿਹਾ ਜੋ ਮੇਰੇ ਸਾਹਮਣੇ ਪ੍ਰੈਕਟੀਕਲ ਕਾਰਨ ਆਉਂਦੇ ਨੇ। ਲੋਕ ਮੌਜ ਮਸਤੀ ਲਈ ਵੀ ਕਈ ਵਾਰੀ ਸ਼ਰਾਬ ਪੀਣ ਲੱਗ ਜਾਂਦੇ ਆ। ਉੱਥੇ ਉਹਨਾਂ ਨੂੰ ਇਹ ਹੁੰਦਾ ਵੀ ਇਹਦੇ ਨਾਲ ਸਾਨੂੰ ਉਤਸ਼ਾਹ ਮਿਲਦਾ, ਸਾਨੂੰ ਹੌਸਲਾ ਮਿਲਦਾ। ਕਈ ਵਾਰੀ ਕਈ ਲੋਕ ਹੁੰਦੇ ਆ ਕਿ ਨਾ ਉਹਨਾਂ ਦੇ ਅੰਦਰ ਉਤਸ਼ਾਹ ਨਹੀਂ ਹੁੰਦਾ, ਇੰਨਾ ਉੱਦਮ ਨਹੀਂ ਹੁੰਦਾ, ਤਾਂ ਉੱਥੇ ਲੋਕ ਕਈ ਵਾਰੀ ਸ਼ਰਾਬ ਨੂੰ ਇਸ ਕਰਕੇ ਵੀ ਪੀਣ ਲੱਗ ਜਾਂਦੇ ਆ ਵੀ ਇਹਦੇ ਨਾਲ ਮੈਨੂੰ ਸ਼ਕਤੀ ਮਿਲਦੀ ਆ, ਮੈਨੂੰ ਬਲ ਮਿਲਦਾ, ਮੈਨੂੰ ਗੱਲ ਕਰਨ ਦੀ ਸਮਰੱਥਾ ਮੇਰੀ ਵੱਧਦੀ ਆ, ਮੇਰੀ ਕੰਮ ਕਰਨ ਦੀ ਸਮਰੱਥਾ ਵੱਧਦੀ ਆ। ਪਰ ਕੁਝ ਸਮੇਂ ਲਈ ਇਹ ਜ਼ਰੂਰ ਤੁਹਾਨੂੰ ਫਾਇਦੇ ਹੁੰਦੇ ਨੇ, ਪਰ ਜਿਉਂ-ਜਿਉਂ ਸਮਾਂ ਲੰਘਦਾ ਜਾਂਦਾ ਫਿਰ ਤੁਸੀਂ ਇਹਦੇ ਆਦੀ ਹੁੰਦੇ ਜਾਂਦੇ ਹੋ, ਫਿਰ ਇਹ ਇੱਕ ਆਦਤ ਬਣ ਜਾਂਦੀ ਆ। ਜਦੋਂ ਆਦਤ ਬਣ ਜਾਂਦੀ ਆ, ਫਿਰ ਇਹਨੂੰ ਛੱਡਣ ਦੇ ਲਈ ਬਹੁਤ ਟਾਈਮ ਲੱਗਦਾ, ਕਿਉਂਕਿ ਇਹਦੇ ਨਾਲ ਬਹੁਤ ਸਾਰੀਆਂ ਸਰੀਰ ਨੂੰ ਪ੍ਰੋਬਲਮ ਆਉਂਦੀਆਂ ਨੇ। ਉਹ ਵੀ ਆਪਾਂ ਆਉਣ ਵਾਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਡਿਟੇਲ ਦੇ ਵਿੱਚ ਗਿਣ ਕੇ ਦੱਸਾਂਗੇ ਵੀ ਜਦੋਂ ਤੁਸੀਂ ਸ਼ਰਾਬ ਦੇ ਨਾਲ ਪ੍ਰਭਾਵਿਤ ਹੋ ਜਾਂਦੇ ਹੋ ਤਾਂ ਫਿਰ ਤੁਸੀਂ ਕਿਵੇਂ, ਤੁਹਾਨੂੰ ਕਿਹੜੇ ਕਿਹੜੇ ਸਰੀਰ ਦੇ ਕਿਹੜੇ ਕਿਹੜੇ ਅੰਗ ਖਰਾਬ ਹੁੰਦੇ ਨੇ, ਕਿੰਨੀਆਂ ਸਾਰੀਆਂ ਤੁਹਾਨੂੰ ਬਿਮਾਰੀਆਂ ਆਉਂਦੀਆਂ ਨੇ, ਉਹ ਵੀ ਡਿਟੇਲ ਗਿਣਾਂਗੇ। ਇਹ ਅੱਜ ਆਪਾਂ ਤੁਹਾਨੂੰ ਮਾਨਸਿਕ ਕਾਰਨ ਦੱਸੇ ਨੇ, ਜਿਹੜੇ ਕਾਰਨਾਂ ਕਰਕੇ ਬਹੁਤ ਸਾਰੇ ਲੋਕ ਸ਼ਰਾਬ ਵੱਲ ਪ੍ਰੇਰਿਤ ਹੋ ਜਾਂਦੇ ਨੇ। ਇਹ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚਾਓ, ਤਾਂ ਜੋ ਲੋਕਾਂ ਨੂੰ ਪਤਾ ਲੱਗੇ ਵੀ ਉਹ ਕਿਹੜੇ ਕਾਰਨਾਂ ਕਰਕੇ ਸ਼ਰਾਬ ਪੀਣ ਲੱਗਦੇ ਨੇ ਤੇ ਇਹਦੇ ਤੋਂ ਖਹਿੜਾ ਕਿਵੇਂ ਛੁਡਾਇਆ ਜਾਂਦਾ। ਉਹ ਵੀ ਆਪਾਂ ਆਉਣ ਵਾਲੀਆਂ ਜਿਹੜੀਆਂ ਵੀਡੀਓ ਹੋਣਗੀਆਂ, ਉਹਨਾਂ ਦੇ ਵਿੱਚ ਡਿਟੇਲ ਦੇ ਵਿੱਚ ਤੁਹਾਨੂੰ ਜੜੀ ਬੂਟੀਆਂ ਨਾਲ ਤੁਸੀਂ ਸ਼ਰਾਬ ਨੂੰ ਕਿਵੇਂ ਛੱਡ ਸਕਦੇ ਹੋ, ਉਹ ਵੀ ਆਪਾਂ ਡਿਟੇਲ ਦੇ ਵਿੱਚ ਦੱਸਾਂਗੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।